ਪਰ ਉਹਨਾਂ ਦਾ ਦਿਲ ਆਪਣੇ ਪਿੰਡ ਦੇ ਵਿੱਚ ਹੀ ਵਸਦਾ ਹੈ, ਇਸ ਗੱਲ ਦਾ ਸਬੂਤ ਮਿਲਿਆ ਹੈ। ਇਸੇ ਲੜੀ ਦੇ ਲੋੜ ਦੇ ਵਿੱਚ ਪਿੰਡ ਵਿੱਚ ਜਿਹੜਾ ਹੈ ਪਿੰਡ ਵਾਸੀਆਂ ਦੀ ਸੁੱਖ ਦੁੱਖ ਸਿੰਘ ਵਿੱਚ ਉਹਨਾਂ ਦਾ ਸਾਥ ਦਿੰਦੇ ਹਨ। ਪਿੰਡ ਕੁੰਜਰ ਜੋ ਕਿ ਇਤਿਹਾਸਕ ਕਸਬਾ ਘੁੰਮਣ ਕਲਾਂ ਦਾ ਨਜ਼ਦੀਕ ਪਿੰਡ ਦੇ ਰਹਿਣ ਵਾਲੇ ਨੇ। ਦੋ ਐਨਆਰਆਈ ਭਰਾਵਾਂ ਮੇਜਰ ਸਿੰਘ ਕਾਹਲੋਂ ਅਤੇ ਯੂਕੇ ਤੋਂ ਛੋਟਾ ਭਰਾ ਕੈਪਟਨ ਸਿੰਘ ਆਸਟ੍ਰੇਲੀਆ ਆਏ ਦਿਨ ਆਪਣੇ ਪਿੰਡ ਦੇ ਜ਼ਰੂਰਤਮੰਦ ਲੋਕਾਂ ਦੀ ਮਦਦ ਕਰਦੇ ਰਹਿੰਦੇ ਹਨ। ਫੋਨ ਉਹਨਾਂ ਦੇ ਵੱਲੋਂ ਆਪਣੇ ਪਿੰਡ ਦੇ ਗਰੀਬ ਤੇ ਜ਼ਰੂਰਤਮੰਦ ਲੋਕਾਂ ਦੇ ਲਈ ਸਰਦੀ ਦੇ ਮੌਸਮ ਦੇ ਵਿੱਚ ਵੀ ਵਧੀਆ ਕੰਬਲ ਭੇਜੇ ਹਨ ਅਤੇ ਉਹਨਾਂ ਦੇ ਪਿਤਾ ਮਨੋਹਰ ਸਿੰਘ ਤੇ ਮਾਤਾ ਜੀ ਮਨਜੀਤ ਵੰਡੇ ਗਏ ਨੇ।
ਮੇਰਾ ਨਾਮ ਮਨਜੀਤ ਕੌਰ ਆ, ਮੈਂ ਪਿੰਡ ਕੁੰਜਰ ਦੀ ਰਹਿਣ ਵਾਲੀ ਆ। ਮੈਂ ਇੱਕ ਪਿੱਛੇ ਪਿੱਛੇ ਮਤਲਬ ਮੇਰਾ ਪਿਛੋਕੜ ਜਿਹੜਾ ਵਾ ਬਹੁਤ ਹੀ ਵਧੀਆ ਇੰਟੈਲੀਜੈਂਟ ਆ, ਕਿਉਂਕਿ ਉਹ ਸਾਡਾ ਪਰਿਵਾਰ ਪਿੱਛੇ ਵੀ ਗਰੀਬਾਂ ਦੀ ਮਦਦ ਕਰਦਾ ਸੀ, ਲੋੜਵੰਦ ਦੀ ਸਾਰੀ ਮਦਦ ਕਰਦੇ ਸਨ। ਇਸ ਕਰਕੇ ਮੇਰੇ ਵੀ ਦਿਲ ਵਿੱਚ ਇਹੋ ਹੀ ਵਿਸ਼ਵਾਸ ਸੀ ਕਿ ਮੈਂ ਆਪਣੇ ਬੱਚਿਆਂ ਨੂੰ ਇਹੋ ਹੀ ਸਿਖਾਵਾਂ ਕਿ ਮੇਰੇ ਬੱਚੇ ਵੱਧ ਚੜ੍ਹ ਕੇ ਹਰ ਲੋੜਵੰਦ ਦੀ ਸੇਵਾ ਕਰਨ ਤੇ ਆਪਣਾ ਹਰ ਇੱਕ ਕਦਮ ਅੱਗੇ ਵਧਾਉਣ ਤੇ ਸਮਾਜ ਸੇਵਾ ਜੋ ਵੀ ਆ ਅਸੀਂ ਮਤਲਬ ਵੀ ਕਰਦੇ ਰਹੀਏ, ਦੋਵੇਂ ਜੀ ਅਸੀਂ ਕਰਦੇ ਰਹੀਏ। ਅਸੀਂ ਰੱਬ ਦੇ ਨਾਲ ਜੁੜੇ ਹੋਏ ਹਾਂ, ਇਸ ਕਰਕੇ ਸਾਨੂੰ ਰੱਬ ਤੇ ਬਹੁਤ ਜ਼ਿਆਦਾ ਵਿਸ਼ਵਾਸ ਆ ਤੇ ਜੋ ਵੀ ਅਸੀਂ ਕਰਾਂਗੇ ਅਸੀਂ ਸੱਚੇ ਦਿਲ ਦੇ ਨਾਲ ਹਰ ਇੱਕ ਦੀ ਮਦਦ ਕਰਦੇ ਹਾਂ ਤੇ ਕਰਦੇ ਆਵਾਂਗੇ। ਮੈਨੂੰ ਬਹੁਤ ਜ਼ਿਆਦਾ ਸਾਨੂੰ ਖੁਸ਼ੀ ਹੁੰਦੀ ਆ। ਅਸੀਂ ਤੇ ਮਾਂ ਪਿਓ ਇਹੋ ਹੀ ਸਿੱਖਿਆ ਦਿੰਦੇ ਆ ਕਿ ਬੱਚਿਓ, ਹਰ ਤਰ੍ਹਾਂ ਦੀ ਹਰ ਇੱਕ ਦੀ ਗਰੀਬ ਲੋੜਵੰਦ ਦੀ ਤੁਸੀਂ ਮਦਦ ਕਰਿਓ। ਤੇ ਮੈਂ ਤੇ ਕੰਬਲ ਲੈਣ ਗਈ ਸਾਂ, ਮੈਂ ਤੇ ਉੱਥੇ ਵੀ ਦੁਕਾਨ ਦੇ ਉੱਤੇ ਸੁੱਟ ਦਿੱਤੇ ਸੀ ਕੰਬਲ, ਪਿਛਾਂਹ ਨੂੰ ਵਾਪਸ ਆ ਗਈ ਕਿ ਮੈਂ ਮਾੜੇ ਕੰਬਲ ਨਹੀਂ ਖਰੀਦਣੇ, ਕਿਉਂਕਿ ਜਿਸ ਨੂੰ ਵੀ ਕੰਬਲ ਦਵਾਂਗੇ ਕੋਈ ਯਾਦ ਰੱਖੇ ਵੀ ਠੀਕ ਆ ਪਿੰਡ ਵਿੱਚ, ਪਿੰਡ ਕੁੰਜਰਾਂ ਵਿੱਚ ਕੰਬਲ ਵੰਡੇ ਸੀ। ਤੇ ਇਸ ਕਰਕੇ ਅੱਗੇ ਤੋਂ ਵੀ ਸਾਡੇ ਘਰ ਵਿੱਚ ਆਉਂਦੇ ਰਹਿਣ ਤੇ ਅਸੀਂ ਹਰ ਇੱਕ ਦੀ ਸੇਵਾ ਕਰਦੇ ਰਹੀਏ।
ਮੇਰਾ ਨਾਂ ਜੀ ਮਨੋਹਰ ਸਿੰਘ, ਪਿੰਡ ਕੁੰਜਰ ਦਾ ਮੈਂ ਰਹਿਣ ਵਾਲਾ ਵਾਂ। ਸਾਡੇ ਦੋ ਬੇਟੇ ਆ, ਦੋਏ NRI ਨੇ, ਵੱਡਾ ਮੇਜਰ ਸਿੰਘ ਕਾਹਲੋਂ ਯੂਕੇ, ਛੋਟਾ ਕੈਪਟਨ ਸਿੰਘ ਆਸਟ੍ਰੇਲੀਆ। ਤੇ ਉਹਨਾਂ ਦੇ ਉਪਰਾਲੇ ਨਾਲ ਅਸੀਂ ਜੀ ਗਰੀਬਾਂ ਦੇ ਲੋੜਵੰਦਾਂ ਦੀ ਮਦਦ ਕੀਤੀ ਆ, ਕੰਬਲ ਲਿਆ ਕੇ ਵੰਡੇ ਆ ਤੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ।
ਸਰ, ਮੇਰਾ ਨਾਮ ਸੁਖਵੰਤ ਆ ਤੇ ਮੈਂ ਕੁੰਜਰ ਪਿੰਡ ਦਾ ਰਹਿਣ ਵਾਲਾ ਹਾਂ ਤੇ ਸਾਡੇ ਅੰਕਲ ਸਰਦਾਰ ਮਨੋਹਰ ਸਿੰਘ ਜੀ ਤੇ ਸਾਡੇ ਆਂਟੀ ਮਨਜੀਤ ਕੌਰ ਜੀ ਤੇ ਇਹਨਾਂ ਦੇ ਸੁਪੁੱਤਰ ਸਰਦਾਰ ਮੇਜਰ ਸਿੰਘ ਜੀ ਯੂਕੇ ਤੋਂ ਤੇ ਸਰਦਾਰ ਕੈਪਟਨ ਸਿੰਘ ਆਸਟ੍ਰੇਲੀਆ ਤੋਂ ਤੇ ਉਹਨਾਂ ਦੇ ਸੁਪੁੱਤਰ ਸਰਦਾਰ ਮੇਜਰ ਸਿੰਘ ਦੇ ਜਸਰਾਜ ਸਿੰਘ ਤੇ ਯੁਵਰਾਜ ਸਿੰਘ ਤੇ ਉਹਨਾਂ ਦੀ ਮਿਹਨਤ ਸਦਕਾ ਇਹ ਲੋੜਵੰਦ ਪਰਿਵਾਰਾਂ ਨੂੰ ਇਹ ਕੰਬਲ ਵੰਡੇ ਗਏ ਨੇ ਤੇ ਮੈਂ ਆਸ ਕਰਦਾ ਕਿ ਪ੍ਰਮਾਤਮਾ ਇਹਨਾਂ ਨੂੰ ਹੋਰ ਵੀ ਚੜ੍ਹਦੀ ਕਲਾ ਵਿੱਚ ਰੱਖੇ, ਇਸੇ ਤਰ੍ਹਾਂ ਹੀ ਇਹ ਆਪਣੀ ਸੇਵਾ ਨਿਭਾਉਂਦੇ ਰਹਿਣ। ਸਰ, ਲਗਭਗ 100 ਤੋਂ 150 ਲੋਕਾਂ ਨੂੰ ਕੰਬਲ ਵੰਡੇ ਨੇ, ਲੋੜਵੰਦ ਲੋਕਾਂ ਨੂੰ, ਤੇ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ।